Hello friends, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਇੱਕ ਵਾਰ ਫਿਰ ਮੇਰੇ ਇਸ ਚੈਨਲ mod look boutique 'ਚ। ਫਰੈਂਡਸ, ਅੱਜ ਮੈਂ ਤੁਹਾਨੂੰ ਦੱਸਾਂਗੀ ਵੱਖ-ਵੱਖ ਸਾਈਜ਼ਸ ਦੇ ਹਿਸਾਬ ਦੇ ਨਾਲ sleeves ਦੀ ਕਟਿੰਗ, sleeve ਬਾਂਹ ਦੀ ਕਾਟ ਜਿਹੜੀ ਪਾਈ ਦੀ ਆ ਆਪਾਂ ਮੋਢੇ ਦੀ, ਉਹ ਕਿਸ ਤਰ੍ਹਾਂ ਪਾਣੀ ਹੈ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਫਰੈਂਡਸ, ਜਿਨ੍ਹਾਂ ਨੇ ਹਾਲੇ ਤੱਕ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਸਬਸਕ੍ਰਾਈਬ ਕਰ ਦਿਓ ਤੇ ਨਾਲ ਬੈਲ ਆਈਕਨ ਜ਼ਰੂਰ ਪ੍ਰੈਸ ਕਰਿਓ ਤਾਂ ਕਿ ਮੇਰੀ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਸਟਾਰਟ ਕਰਦੇ ਹਾਂ ਅੱਜ ਦੀ ਵੀਡੀਓ। ਫਰੈਂਡਸ ਦੇਖੋ, ਇਹ ਮੇਰੇ ਕੋਲ ਫੁੱਲ ਅਰਜ ਚ ਕੱਪੜਾ ਸੀਗਾ, ਫੁੱਲ ਅਰਜ ਦੇ ਵਿੱਚ ਕੱਪੜਾ ਆ। ਇਹਨੂੰ ਮੈਂ ਪਹਿਲਾਂ ਇੱਕ ਵਾਰ ਫੋਲਡ ਕੀਤਾ, ਇੱਕ ਮਿੰਟ, ਇਸ ਤਰ੍ਹਾਂ ਕੰਨੀ ਤੋਂ ਲੈ ਕੇ ਕੰਨੀ ਤੱਕ ਪਹਿਲਾਂ ਇੱਕ ਵਾਰ ਫੋਲਡ ਕੀਤਾ, ਫਿਰ ਇੱਥੋਂ ਚੱਕ ਕੇ ਫਿਰ ਦੂਸਰੀ ਵਾਰ ਫੋਲਡ ਕੀਤਾ, ਇਸ ਤਰ੍ਹਾਂ। ਫਰੈਂਡਸ ਦੇਖੋ, ਹਰੇਕ ਸਾਈਜ਼ਸ ਦੇ ਵਿੱਚ ਅਲੱਗ-ਅਲੱਗ ਮੋਢੇ ਦਾ ਹੁੰਦਾ ਹੈ। ਜ਼ਰੂਰੀ ਨਹੀਂ ਹੁੰਦਾ ਕਿ ਤੁਸੀਂ ਫੁੱਲ ਜਿਹੜਾ ਹੈਗਾ ਅਰਜ ਇੰਨਾ ਫੋਲਡ ਕਰਨਾ ਹੈ, ਕਿਉਂਕਿ ਛੋਟੇ ਸਾਈਜ਼ਸ ਦੇ ਵਿੱਚ ਬੱਤੀ ਇੰਚਸ ਬਸਟ ਸਾਈਜ਼, ਚੌਂਤੀ ਇੰਚਸ ਬਸਟ ਸਾਈਜ਼ ਦੇ ਵਿੱਚ ਅੱਠ ਨੌ ਨੌ ਇੰਚ ਕੱਪੜਾ ਫੋਲਡ ਕੀਤਾ ਵਾ ਵੀ ਬਹੁਤ ਹੁੰਦਾ ਹੈਗਾ ਆ, ਠੀਕ ਹੈ। ਜੇ ਛੋਟੇ ਸਾਈਜ਼ਸ ਦੇ ਲਈ ਤੁਸੀਂ ਸੂਟ ਬਣਾ ਰਹੇ ਹੋ ਬੱਤੀ, ਚੌਂਤੀ, ਛੱਤੀ ਇੰਚਸ ਦੇ ਲਈ, ਜੇ ਤੁਹਾਡੇ ਕੋਲ ਨੌ ਸਾਢੇ ਨੌ ਇੰਚ ਵੀ ਫੋਲਡਿੰਗ ਕਰਕੇ ਬਚਦਾ ਹੈ ਤਾਂ ਵੀ ਤੁਹਾਡੀ ਵਿਦਆਊਟ ਜੋੜ ਜਿਹੜੀ ਹੈਗੀ ਹੈ ਉਹ sleeve ਬਣ ਸਕਦੀ ਹੈ, ਠੀਕ ਹੈ। ਇਹ ਹੁਣ ਮੇਰੇ ਕੋਲ ਫੁੱਲ ਸਾਈਜ਼ ਦਾ ਕੱਪੜਾ ਸੀ, ਮੈਂ ਇਹਨੂੰ ਫੁੱਲ ਸਾਈਜ਼ ਹੀ ਕਰ ਦਿੱਤਾ ਤੇ ਮੈਂ ਇਹਦੇ ਵਿੱਚ ਤੁਹਾਨੂੰ ਅਲੱਗ-ਅਲੱਗ ਸਾਈਜ਼ਸ ਦੇ ਹਿਸਾਬ ਦੇ ਨਾਲ ਮਾਰਕਿੰਗ ਕਰਕੇ ਦੱਸਾਂਗੀ, ਠੀਕ ਹੈ। ਫਰੈਂਡਸ ਦੇਖੋ, ਜਿਸ ਤਰ੍ਹਾਂ ਛੋਟੇ ਸਾਈਜ਼ਸ ਹੁੰਦੇ ਆ, ਬੱਤੀ ਸਾਈਜ਼ ਹੋ ਗਿਆ ਬਸਟ ਸਾਈਜ਼, ਚੌਂਤੀ ਬਸਟ ਸਾਈਜ਼ ਹੋ ਗਿਆ, ਪੈਂਤੀ, ਛੱਤੀ, ਹੈ ਨਾ। ਇਸ ਇਸ ਬਸਟ ਸਾਈਜ਼ ਦੇ ਲਈ ਜਿਹੜਾ ਆਪਾਂ ਮਾਰਕਿੰਗ ਕਰਨੀ ਹੁੰਦੀ ਹੈ, ਵੈਸੇ ਜਿਹੜਾ ਮੇਨ ਮੈਥਡ ਹੈਗਾ ਇਹਦਾ ਉਹ ਇਹ ਹੈਗਾ ਆ, ਪੂਰੀ ਬਸਟ ਦਾ ਜਿਹੜਾ ਚੌਥਾ ਹਿੱਸਾ ਕਰਕੇ, ਠੀਕ ਹੈ, ਉਹਦੇ ਵਿੱਚੋਂ ਜਿਸ ਤਰ੍ਹਾਂ ਬੱਤੀ ਇੰਚਸ ਬਸਟ ਸਾਈਜ਼ ਹੈ, ਇਹਦਾ ਚੌਥਾ ਹਿੱਸਾ ਹੋ ਗਿਆ, ਠੀਕ ਹੈ, ਇੱਕ ਚੌਥਾ ਇਹਦਾ ਹੋ ਗਿਆ ਅੱਠ ਇੰਚ, ਠੀਕ ਹੈ। ਇਹਦੇ ਵਿੱਚੋਂ ਆਪਾਂ ਇੱਕ ਮਾਈਨਸ ਕਰ ਦੇਣਾ, ਸੱਤ ਇੰਚ ਰਹਿ ਗਿਆ। ਆਪਾਂ ਸੱਤ ਇੰਚ ਦਾ ਜਿਹੜਾ ਮੋਢਾ ਹੈਗਾ ਆ ਉਹ ਕੱਟ ਕਰਨਾ ਹੈ, ਠੀਕ ਹੈ। ਬਟ ਫਰੈਂਡਸ, ਮੈਂ ਤੁਹਾਨੂੰ ਇਹਦੇ ਵਿੱਚ ਮੈਂ ਤੁਹਾਨੂੰ ਇਸ ਇਸ ਹਿਸਾਬ ਦੇ ਨਾਲ ਹੀ ਸਾਰੇ ਨਹੀਂ ਦੱਸਣੇ ਹੈਗੇ ਕਟਿੰਗ ਕਰਕੇ, ਕਿਉਂਕਿ ਇਹਦੇ ਵਿੱਚ ਵੀ ਤੁਸੀਂ ਕਨਫਿਊਜ਼ ਹੋ ਜਾਣਾ, ਕਿਉਂਕਿ ਜਿਨ੍ਹਾਂ ਦੇ ਵਾਧੇ ਵਾਧੇ ਰਹਿੰਦੇ ਹੈਗੇ ਆ ਉਹਨਾਂ ਦਾ ਆਪਾਂ ਕਿਸ ਤਰ੍ਹਾਂ। ਅੱਜ ਮੈਂ ਤੁਹਾਨੂੰ ਇਹ ਸਾਰੀ ਜਿਹੜੀ ਕਨਫਿਊਜ਼ਨ ਹੈਗੀ ਆ ਉਹੀ ਤੁਹਾਡੀ ਇਸ ਵੀਡੀਓ ਦੇ ਵਿੱਚ ਕਲੀਅਰ ਕਰਨੀ ਹੈ। ਦੇਖੋ ਹੁਣ ਬੱਤੀ ਬਸਟ ਸਾਈਜ਼ ਦੇ ਹਿਸਾਬ ਦੇ ਨਾਲ ਸੱਤ ਇੰਚ ਆਪਾਂ ਜਿਹੜਾ ਹੈਗਾ ਆ ਮੋਢਾ ਰੱਖਿਆ। ਆਪਾਂ ਆਲਮੋਸਟ ਸੂਟ ਤੇ ਵੀ ਮੈਂ ਤੁਹਾਨੂੰ ਸ਼ਾਇਦ ਬੱਤੀ ਤੋਂ ਚੌਂਤੀ ਇੰਚ ਦੇ ਸੂਟ ਵੀ ਕਟਿੰਗ ਕਰਕੇ ਪਹਿਲਾਂ ਦੱਸਿਆ, ਉਹਨਾਂ ਦੇ ਵਿੱਚ ਆਪਾਂ ਸੂਟ ਦਾ ਜਿਹੜਾ ਮੋਢੇ ਦੀ ਕੱਟ ਕਰੀਦੀ ਹੈਗੀ ਨੀਚੇ ਨੂੰ ਸ਼ਰਟ ਕਟਿੰਗ ਵੇਲੇ, ਉਹ ਵੀ ਮੈਂ ਸੱਤ ਇੰਚ ਹੀ ਕਟਿੰਗ ਕੀਤਾ ਹੋਣਾ ਨੀਚੇ ਨੂੰ, ਠੀਕ ਹੈ। ਤੇ ਦੇਖੋ ਹੁਣ ਮੈਂ ਮੈਂ ਆਲਮੋਸਟ ਵੀਡੀਓਜ਼ ਦੇ ਵਿੱਚ ਜਿਹੜੀਆਂ ਪਹਿਲਾਂ ਵੀ sleeves ਕੱਟ ਕੀਤੀਆਂ ਆ, ਉਹਨਾਂ ਦੇ ਵਿੱਚ ਮੈਂ ਤੁਹਾਨੂੰ ਦੱਸਿਆ ਹੋਇਆ ਆ ਕਿ ਜਿੰਨਾ ਆਪਾਂ ਸੂਟ ਪਰ ਮੋਢਾ ਰੱਖਦੇ ਆ ਨੀਚੇ ਨੂੰ ਸੱਤ ਇੰਚ, ਅੱਠ ਇੰਚ, ਸਾਢੇ ਸੱਤ ਇੰਚ, ਠੀਕ ਹੈ, ਓਨਾ ਹੀ ਆਪਾਂ ਇੱਥੇ ਤੇ ਲੈ ਲੈਣਾ ਹੁੰਦਾ ਹੈ। ਇਹ ਤੁਹਾਨੂੰ ਮੈਂ ਇਸ ਕਰਕੇ ਇਸ ਤਰ੍ਹਾਂ ਦੱਸਦੀ ਹੁੰਦੀ ਆ ਤਾਂ ਕਿ ਤੁਹਾਨੂੰ ਬਹੁਤੀ ਕਨਫਿਊਜ਼ਨ ਨਾ ਹੋਵੇ, ਤੁਸੀਂ ਜ਼ਿਆਦਾ ਇੱਧਰ ਉੱਧਰ ਨਾ ਫਸੋ, ਠੀਕ ਹੈ, ਇਸ ਦੇ ਲਈ।
ਹੁਣ ਦੇਖੋ, ਸੱਤ ਇੰਚ ਆਪਾਂ ਮੋਢਾ ਇੱਥੇ ਰੱਖ ਲਿਆ ਬਾਂਹ ਦੇ ਉੱਪਰ ਬੱਤੀ ਬਸਟ ਸਾਈਜ਼ ਦੇ ਲਈ। ਹੁਣ ਆਪਾਂ ਜਿਹੜੀ ਕਾਟ ਪਾਣੀ ਹੈਗੀ ਇੱਧਰ ਨੂੰ, ਜਿਹੜੀ ਇਹ ਕਾਟ ਹੈ ਇਹ ਵੀ ਘੱਟ ਵੱਧ ਪਾਈ ਦੀ ਹੈ ਸਾਈਜ਼ਸ ਦੇ ਹਿਸਾਬ ਦੇ ਨਾਲ। ਮੈਂ ਜ਼ਿਆਦਾ ਕਰਕੇ ਸੂਟਾਂ ਦੇ ਵਿੱਚ ਤੁਹਾਨੂੰ ਤਿੰਨ ਇੰਚ ਦੀ ਕਾਟ ਦੱਸੀ ਹੋਈ ਹੈ। ਤਿੰਨ ਇੰਚ ਦੀ ਜਿਹੜੀ ਕਾਟ ਹੈ ਤੁਹਾਨੂੰ ਮੈਂ ਇਸ ਲਈ ਦੱਸਦੀ ਹੁੰਦੀ ਹਾਂ ਤਾਂ ਕਿ ਜਿਸ ਤਰ੍ਹਾਂ ਜਿਹੜੇ ਵੀਡੀਓਜ਼ ਦੇਖਦੇ ਆ ਮੇਨ ਬਿਗਨਰਸ ਹੀ ਹੁੰਦੇ ਆ, ਜਿਨ੍ਹਾਂ ਨੂੰ ਬਹੁਤਾ ਇਹਨਾਂ ਚੀਜ਼ਾਂ ਬਾਰੇ ਸਮਝ ਨਹੀਂ ਲੱਗਾ ਹੁੰਦਾ, ਉਹੀ ਬੰਦਾ ਵੀਡੀਓਜ਼ ਦੇਖਦਾ ਹੈਗਾ ਆ, ਠੀਕ ਹੈ। ਤੇ ਫਿਰ ਉਹਨਾਂ ਦੀ ਕਨਫਿਊਜ਼ਨ ਨਾ ਹੋਵੇ ਇਸ ਲਈ ਤਿੰਨ ਜਿਹੜਾ ਹੈਗਾ ਆ ਉਹ ਨਾਰਮਲ ਜਿਹਾ ਸਾਈਜ਼ ਹੈਗਾ ਆ, ਉਹਦੇ ਵਿੱਚ ਥੋੜਾ ਬਹੁਤਾ ਜਿਹੜਾ ਮੋਢੇ ਦੀ ਸਿਲਾਈ ਲਗਾਈ ਦੀ ਆ, ਹਲਕਾ ਫੁਲਕਾ ਅੱਗੇ ਪਿੱਛੇ ਕਰਕੇ ਸੈਟਿੰਗ ਆ ਜਾਂਦੀ ਹੈ, ਠੀਕ ਹੈ। ਬਟ ਜਿਹੜੀ ਪ੍ਰੋਪਰ ਆਪਾਂ ਕਰਦੇ ਆ ਉਹ ਆਪਾਂ ਸਾਈਜ਼ਸ ਦੇ ਹਿਸਾਬ ਦੇ ਨਾਲ ਇਹ ਵਾਲੀ ਮਾਰਕਿੰਗ ਕਰਦੇ ਆ, ਠੀਕ ਹੈ। ਤੇ ਹੁਣ ਦੇਖੋ, ਇਸ ਬੱਤੀ ਬਸਟ ਸਾਈਜ਼ ਦੇ ਲਈ ਜਿਹੜਾ ਆਪਾਂ ਮਾਰਕਿੰਗ ਕਰਨੀ ਹੈਗੀ ਹੈ, ਵੈਸੇ ਇਹ ਜਿਹੜੀ ਪ੍ਰੋਪਰ ਮਾਰਕਿੰਗ ਹੈਗੀ ਆ ਢਾਈ ਜਾਂ ਪੌਣੇ ਤਿੰਨ ਇੰਚ ਤੇ ਵੀ ਬਹੁਤ ਵਧੀਆ ਰਹੇਗੀ, ਮੋਢਾ ਵਧੇਗਾ ਨਹੀਂ। ਅਗਰ ਤੁਸੀਂ ਤਿੰਨ ਇੰਚ ਤੇ ਜਾਂ ਸਵਾ ਤਿੰਨ ਇੰਚ ਤੇ ਕਰ ਦਿੱਤੀ ਤਾਂ ਫਿਰ ਜਦੋਂ ਤੁਸੀਂ ਇਹਨੂੰ ਮੋਢੇ ਨੂੰ ਅਟੈਚ ਕਰਨਾ ਹੈ ਉੱਥੇ ਇੱਥੋਂ ਸਿਲਾਈ ਲਗਾ ਕੇ ਫਿਟਿੰਗ ਦੀ, ਫਿਰ ਉਹ ਜਿਹੜਾ ਮੋਢਾ ਥੋੜਾ ਜਿਹਾ ਵੱਧ ਜਾਵੇਗਾ। ਮੈਂ ਤੁਹਾਨੂੰ ਵੀਡੀਓਜ਼ ਦੇ ਵਿੱਚ ਦੱਸਦੀ ਹੁੰਦੀ ਆ ਕਿ ਥੋੜਾ ਜਿਹਾ ਇਹਨੂੰ ਘੱਟ ਕਰਕੇ ਸੀਣ ਮਾਰ ਲੈਣੀ ਆ ਜੇ ਤੁਹਾਡਾ ਮੋਢਾ ਥੋੜਾ ਜਿਹਾ ਵੱਧਦਾ ਆ, ਠੀਕ ਹੈ। ਬਟ ਜੇ ਤੁਸੀਂ ਪ੍ਰੋਪਰ ਉਸੇ ਸਾਈਜ਼ ਦੇ ਹਿਸਾਬ ਦੇ ਨਾਲ ਕਰਨਾ ਹੈਗਾ ਕਿ ਤੁਹਾਡੀ ਸਿਲਾਈ ਜਿਹੜੀ ਹੈ ਇਸੀ ਕਾਟ ਦੇ ਉੱਪਰ ਟਿਕੇ, ਫਿਰ ਤੁਸੀਂ ਇਸ ਹਿਸਾਬ ਨਾਲ ਕਟਿੰਗ ਕਰਨੀ ਆ, ਠੀਕ ਹੈ। ਇਹ ਹੁਣ ਬੱਤੀ ਇੰਚ ਬਸਟ ਸਾਈਜ਼ ਦੇ ਹਿਸਾਬ ਨਾਲ ਸੱਤ ਇੰਚ ਆਪਾਂ ਨੀਚੇ ਨੂੰ ਲਿਆ ਤੇ ਫਿਰ ਮੈਂ ਹੁਣ ਢਾਈ ਇੰਚ ਦੀ ਕਾਟ ਪਾਣੀ ਹੈ। ਜਿਹੜੀ ਕਾਟ ਹੈ ਇਹ ਉੱਪਰੋਂ ਇੱਥੋਂ ਆਪਾਂ ਇੱਕ ਇੰਚ ਜਾਂ ਡੇਢ ਇੰਚ ਨੀਚੇ ਕਰਕੇ ਇਸ ਤਰ੍ਹਾਂ ਇਹ ਕਾਟ ਪਾ ਦੇਣੀ ਹੈ, ਠੀਕ ਹੈ। ਤੇ ਫਰੰਟ ਦੀ ਜਿਹੜੀ ਕਾਟ ਹੈ ਉਹਨੂੰ ਹਲਕਾ ਜਿਹਾ ਛਾਂਟ ਦੇਣਾ ਹੈਗਾ ਹੈ ਹਾਫ ਇੰਚ ਅੱਗੇ ਕਰਕੇ ਇਸ ਤਰ੍ਹਾਂ। ਹੁਣ ਦੇਖੋ, ਹੁਣ ਚੌਂਤੀ ਇੰਚ ਦੇ ਹਿਸਾਬ ਨਾਲ, ਚੌਂਤੀ ਇੰਚ ਦੇ ਹਿਸਾਬ ਦੇ ਨਾਲ ਜਿਹੜਾ ਮੋਢਾ ਆਹ ਹੋਊਗਾ, ਫੋਰਥ ਹੋਊਗਾ, ਉਹ ਸਾਢੇ ਅੱਠ ਦੇ ਕਰੀਬ ਹੋ ਜਾਵੇਗਾ ਤੇ ਉਹਦੇ ਵਿੱਚ ਇੱਕ ਇੰਚ ਕਰਕੇ ਸਾਢੇ ਸੱਤ ਦੇ ਕਰੀਬ ਤੁਹਾਡਾ ਜਿਹੜਾ ਹੈ ਸਵਾ ਸੱਤ, ਸਾਢੇ ਸੱਤ ਜਿਹੜਾ ਹੈਗਾ ਆ ਨੀਚੇ ਨੂੰ ਮੋਢਾ ਰੱਖ ਹੋਵੇਗਾ, ਠੀਕ ਹੈ। ਸਾਈਜ਼ਸ ਦੇ ਹਿਸਾਬ ਨਾਲ ਜਿਸ ਤਰ੍ਹਾਂ ਵੱਧ ਰਿਹਾ ਹੈ, ਸਵਾ ਸੱਤ ਇੰਚ ਮੋਢਾ ਤੇ ਜਿਹੜੀ ਕਾਟ ਹੈ ਉਹ ਪੌਣੇ ਤਿੰਨ ਇੰਚ ਦੀ ਹੋ ਜਾਵੇਗੀ, ਠੀਕ ਹੈ। ਇੱਥੇ ਪਾਣੀ ਹੈਗੀ ਹੈ। ਇਸੀ ਕਾਟ ਨੂੰ ਉੱਪਰੋਂ ਜਿਹੜਾ ਹੈਗਾ ਉਹ ਤਕਰੀਬਨ ਸੇਮ ਹੀ ਰਹੂਗਾ, ਠੀਕ ਹੈ। ਇਸੀ ਕਾਟ ਨੂੰ ਆਪਾਂ ਇਸ ਤਰ੍ਹਾਂ ਅੱਗੇ ਵਧਾ ਦੇਣਾ ਹੈਗਾ ਆ ਤੇ ਫਿਰ ਫਰੰਟ ਦੀ ਕਾਟ ਵੀ ਐਸੀ ਤਰ੍ਹਾਂ ਹਾਫ ਇੰਚ ਕਰਕੇ ਅੱਗੇ ਆ ਜਾਵੇਗੀ। ਤੇ ਫਿਰ ਜਦੋਂ ਆਪਾਂ ਛੱਤੀ ਇੰਚ ਦੀ ਕਟਿੰਗ ਕਰਨੀ ਹੈ, ਠੀਕ ਹੈ, ਫਿਰ ਨੌ ਇੰਚ ਦਾ ਜਿਹੜਾ ਮੋਢਾ ਹੈਗਾ, ਨੌ ਚੌਕੇ ਛੱਤੀ, ਨੌ ਇੰਚ ਦੇ ਵਿੱਚੋਂ ਇੱਕ ਇੰਚ ਮਾਈਨਸ ਕਰ ਦੇਣਾ, ਫਿਰ ਜਿਹੜਾ ਅੱਠ ਇੰਚ ਦਾ ਜਿਹੜਾ ਤੁਹਾਡਾ ਮੋਢਾ ਹੋ ਜਾਵੇਗਾ।
ਤੇ ਜਿਹੜੀ ਇਹ ਕਾਟ ਹੈ ਤਿੰਨ ਇੰਚ ਦੀ ਜਾਂ ਸਵਾ ਤਿੰਨ ਇੰਚ ਦੀ ਵੀ ਪਾ ਸਕਦੇ ਹੋ। ਛੱਤੀ ਦੇ ਲਈ ਤੁਸੀਂ ਸਾਢੇ ਤਿੰਨ ਇੰਚ ਤੱਕ ਜਿਹੜੀ ਕਾਟ ਹੈਗੀ ਆ ਇਹ ਪਾ ਸਕਦੇ ਹੋ। ਹੁਣ ਮੈਂ ਇੱਥੇ ਤਿੰਨ ਇੰਚ ਤੱਕ, ਸਵਾ ਤਿੰਨ ਇੰਚ ਤੱਕ ਇਹ ਕਾਟ ਪਾਉਣ ਲੱਗੀ ਆ। ਇਸ ਤਰ੍ਹਾਂ ਦੇਖੋ, ਇਹੀ ਕਾਟ ਜਿਹੜੀ ਹੈਗੀ ਹੈ ਅੱਗੇ ਇੱਥੇ ਮਿਲ ਜਾਵੇਗੀ ਤੇ ਇਸ ਤਰ੍ਹਾਂ ਆਪਾਂ ਅੱਗੇ ਅੱਗੇ ਕਰਦੇ ਜਾਣਾ ਹੈਗਾ ਆ। ਪਰ ਦੇਖੋ, ਜਿਸ ਤਰ੍ਹਾਂ ਹੈਵੀ ਸਾਈਜ਼ ਹੁੰਦੇ ਆ, ਜਿਸ ਤਰ੍ਹਾਂ ਹੋ ਗਿਆ ਚਾਲੀ, ਚਾਲੀ ਹੋ ਗਿਆ, ਬਤਾਲੀ ਹੋ ਗਿਆ, ਚੁਤਾਲੀ ਹੋ ਗਿਆ, ਹੈ ਨਾ, ਬਸਟ ਸਾਈਜ਼ ਜ਼ਿਆਦਾ ਜ਼ਿਆਦਾ ਹੁੰਦੇ ਹੈਗੇ ਆ, ਉਹਨਾਂ ਦੇ ਹਿਸਾਬ ਦੇ ਨਾਲ ਜਿਹੜੇ ਆਪਾਂ ਮੋਢੇ ਨੂੰ ਵਧਾਉਂਦੇ ਜਾਣਾ ਨੀਚੇ ਨੂੰ, ਤਾਂ ਫਿਰ ਆਪਾਂ ਇਸ ਤਰ੍ਹਾਂ ਨਹੀਂ ਕਰ ਲੈਣਾ। ਜਿਸ ਤਰ੍ਹਾਂ ਚੁਤਾਲੀ ਸਾਈਜ਼ ਹੈ, ਚੁਤਾਲੀ ਹੋ ਗਿਆ, ਛਿਆਲੀ ਹੋ ਗਿਆ, ਜਿਹੜੇ ਵੱਡੇ ਵੱਡੇ ਸਾਈਜ਼ਸ ਆ ਰਹੇ ਆ ਉਹਨਾਂ ਦੇ ਵਿੱਚ ਆਪਾਂ ਨੀਚੇ ਨੂੰ ਨਹੀਂ ਵਧਾਈ ਜਾਣਾ ਫਿਰ ਗਾਹਾਂ ਤੋਂ ਗਾਹਾਂ, ਠੀਕ ਹੈ। ਆਪਾਂ ਮੈਕਸਿਮਮ ਇਹਨੂੰ ਨੌ, ਸਾਢੇ ਨੌ ਤੱਕ ਹੀ ਵਧਾਉਣਾ ਹੈਗਾ ਆ ਨੀਚੇ ਨੂੰ, ਹੈਵੀ ਸਾਈਜ਼ ਦੇ ਵਿੱਚ ਵੀ, ਠੀਕ ਹੈ। ਨੌ, ਪਹਿਲਾਂ ਦੇਖੋ ਨੌ ਸਾਈਜ਼, ਨੌ ਇੰਚ ਕਰ ਲਿਆ ਇੱਥੇ। ਜਿਸ ਤਰ੍ਹਾਂ ਚੁਤਾਲੀ ਸਾਈਜ਼ ਹੈ, ਚੁਤਾਲੀ ਸਾਈਜ਼ ਦਾ ਇੱਕ ਫੋਰਥ ਹੋ ਗਿਆ ਗਿਆਰਾਂ ਇੰਚ, ਉਹਦੇ ਵਿੱਚੋਂ ਇੱਕ ਇੰਚ ਮਾਈਨਸ ਕਰ ਲਿਆ। ਹੁਣ ਇਹਦਾ ਜਿਹੜਾ ਇੱਕ ਇੰਚ ਮਾਈਨਸ ਕਰਕੇ ਦਸ ਇੰਚ ਮੋਢਾ ਆਊਗਾ, ਬਟ ਮੈਂ ਦਸ ਇੰਚ ਨਹੀਂ ਰੱਖਣਾ ਹੈਗਾ, ਠੀਕ ਹੈ, ਮੈਂ ਇਹਨੂੰ ਨੌ ਇੰਚ ਤੇ ਹੀ ਰੱਖਣਾ ਹੈਗਾ। ਪਰ ਜਿਹੜੀ ਆਪਾਂ ਦੀ ਜਿਹੜੀ ਇਹ ਕਾਟ ਹੈਗੀ ਆ, ਇਹਨੂੰ ਆਪਾਂ ਅੱਗੇ ਵਧਾ ਦੇਣਾ ਹੈਗਾ ਆ। ਇਸ ਕਾਟ ਨੂੰ ਹੀ ਆਪਾਂ ਚਾਰ, ਸਾਢੇ ਚਾਰ ਇੰਚ ਤੱਕ ਕਰ ਦੇਣਾ ਹੈਗਾ ਇਸ ਤਰ੍ਹਾਂ, ਠੀਕ ਹੈ। ਜਿੰਨੀ ਇਹ ਕਾਟ ਸਾਡੀ ਡੂੰਘੀ ਹੁੰਦੀ ਜਾਣੀ ਹੈ, ਇਹ ਜਿਹੜਾ ਮੋਢੇ ਦੀ ਮੋਢਾ ਹੈਗਾ ਆ ਉਹਨੇ ਓਨਾ ਵੱਧਦਾ ਜਾਣਾ ਹੈ, ਠੀਕ ਹੈ। ਅਗਰ ਤੁਸੀਂ ਹੁਣ ਹੁਣ ਇਹਦੇ ਵਿੱਚ ਇੱਕ ਹੋਰ ਕਨਫਿਊਜ਼ਨ ਵੀ ਹੋਣੀ ਹੈ ਤੁਹਾਨੂੰ ਕਿ ਜਿਨ੍ਹਾਂ ਦੇ ਆਪਾਂ ਮੋਢੇ ਸੂਟ ਤੇ ਵੀ ਆਪਾਂ ਛੋਟੇ ਮੋਢੇ ਰੱਖ ਦਈਦੇ ਆ, ਡੀਪ ਨੈਕ ਦੇ ਹਿਸਾਬ ਨਾਲ ਮੋਢੇ ਦੀ ਕਾਟ ਛੋਟੀ ਰੱਖ ਕੇ ਪਾਈ ਦੀ ਹੈ, ਹੈਨਾ, ਬਸਟ ਸਾਈਜ਼ ਜ਼ਿਆਦਾ ਹੁੰਦਾ ਬਟ ਮੋਢਾ ਛੋਟਾ ਹੁੰਦਾ ਆ। ਸੱਤ ਇੰਚ ਦੀ ਵੀ ਕਟਿੰਗ ਕਰੀਦੀ ਆਪਾਂ ਹੈਵੀ ਸਾਈਜ਼ ਦੇ ਲਈ, ਜੇ ਡੀਪ ਨੈਕ ਬਣਾਇਆ ਹੋਵੇ ਸੱਤ, ਸਾਢੇ ਸੱਤ ਦੀ ਵੀ ਕੱਟ ਕਰੀਦੀ ਹੈ, ਹੈਨਾ। ਤੇ ਫਿਰ ਮੈਂ ਉਦੋਂ ਬੋਲਦੀ ਹੁੰਦੀ ਹੈ ਜਿੰਨਾ ਸੂਟ ਤੇ ਮੋਢਾ ਰੱਖਿਆ ਓਨਾ ਹੀ ਬਾਂਹ ਤੇ ਮੋਢਾ ਰੱਖਣਾ ਆ। ਉਹਦੇ ਵਿੱਚ ਕੀ ਕਰਨਾ ਹੁੰਦਾ, ਉਹਦੇ ਵਿੱਚ ਆਪਾਂ ਜੇ ਆਪਾਂ ਹੈਵੀ ਬਾਈ, ਚੁਤਾਲੀ, ਛਿਆਲੀ ਬਸਟ ਸਾਈਜ਼ ਦੇ ਹਿਸਾਬ ਦੇ ਨਾਲ ਡੀਪ ਨੈਕ ਬਣਾ ਰਹੇ ਆ, ਮੋਢੇ ਦੀ ਕਾਟ ਆਪਾਂ ਸਾਢੇ ਸੱਤ ਇੰਚ ਦੀ ਕੀਤੀ ਹੋਈ ਹੈ ਸੂਟ ਤੇ, ਤਾਂ ਮੈਂ ਅਗਰ ਕਿਹਾ ਹੋਇਆ ਤੁਹਾਨੂੰ ਕਿ ਸਾਢੇ ਸੱਤ ਇੰਚ ਦਾ ਹੀ ਮੈਂ ਇੱਥੇ ਰੱਖਣ ਲੱਗੀ ਆ, ਤਾਂ ਸਾਢੇ ਸੱਤ ਇੰਚ ਦੇ ਹਿਸਾਬ ਨਾਲ ਤੁਸੀਂ ਇੱਥੇ ਜਿਹੜਾ ਹੈਗਾ ਆ ਉਹਨੂੰ ਚਾਰ, ਸਾਢੇ ਚਾਰ ਇੰਚ ਦੀ ਕਾਟ ਪਾ ਕੇ ਅੱਗੇ ਵਧਾ ਸਕਦੇ ਹੋ। ਦੇਖੋ ਹੁਣ ਇਹ ਇਹੀ ਇਹੀ ਸਾਈਜ਼ ਦੇ ਉੱਪਰ ਇੱਥੋਂ ਕਾਟ ਪਾਣੀ ਔਰ ਇੱਥੋਂ ਜਿਹੜੀ ਕਾਟ ਪਾਣੀ ਹੈ ਉਹਦੇ ਵਿੱਚ ਮੋਢੇ ਦਾ ਕਿੰਨਾ ਜ਼ਿਆਦਾ ਵੱਧ ਜਾਂਦਾ ਹੈਗਾ ਇਹਦੇ ਵਿੱਚ। ਇਹ ਦੇਖੋ ਹੁਣ ਇੱਥੋਂ ਇਹੀ ਮੋਢਾ ਇਸੀ ਲਾਈਨ ਦੇ ਉੱਪਰ ਇਹੀ ਮੋਢਾ ਜਿਹੜਾ ਹੈਗਾ ਆ ਇੱਥੋਂ ਸਾਢੇ ਅੱਠ ਇੰਚ ਦੇ ਕਰੀਬ ਹੈ ਤੇ ਇਸ ਕਾਟ ਨੂੰ ਹੀ ਅੱਗੇ ਵਧਾ ਕੇ ਆਪਾਂ ਪਾਇਆ ਹੈਗਾ, ਤਾਂ ਇਸੀ ਕਾਟ ਦੇ ਉੱਪਰ ਮੋਢਾ ਸਾਢੇ ਨੌ ਇੰਚ ਹੋ ਰਿਹਾ ਹੈ, ਠੀਕ ਹੈ, ਸਾਢੇ ਨੌ ਇੰਚ ਹੋ ਰਿਹਾ, ਇੱਕ ਇੰਚ ਜਿਹੜਾ ਮੋਢਾ ਵੱਧ ਗਿਆ ਹੈ। ਸੋ ਇਸੇ ਕਰਕੇ ਤੁਸੀਂ ਜਦੋਂ ਨੀਚੇ ਨੂੰ ਵਧਾਉਣਾ ਹੈਗਾ ਮੋਢਾ ਹੈਵੀ ਸਾਈਜ਼ਸ ਦੇ ਲਈ, ਤਾਂ ਫਿਰ ਤੁਸੀਂ ਨੌ ਸਾਢੇ ਨੌ ਇੰਚ ਤੱਕ ਵਧਾਉਣਾ, ਬਾਕੀ ਇਸ ਕਾਟ ਨੇ ਕਵਰ ਕਰ ਲੈਣਾ ਹੈ। ਇਸ ਕਾਟ ਨੂੰ ਇੱਧਰ ਨੂੰ ਵਧਾ ਦੇਣਾ ਹੈ। ਜਿਹੜੀ ਇੱਧਰ ਨੂੰ ਵਧਾਣੀ ਹੈਗੀ ਹੈ, ਉਹ ਦੋ ਢਾਈ ਇੰਚ ਤੋਂ ਲੈ ਕੇ ਕਾਟ ਜਿਹੜੀ ਵੱਧਦੀ ਹੈਗੀ ਹੈ, ਤੁਸੀਂ ਵੱਧ ਤੋਂ ਵੱਧ ਉਹਨੂੰ ਪੰਜ ਇੰਚ ਤੱਕ ਵਧਾ ਸਕਦੇ ਹੋ, ਸਾਢੇ ਚਾਰ, ਪੌਣੇ ਪੰਜ, ਠੀਕ ਹੈ। ਬਸਟ ਸਾਈਜ਼ ਦੇ ਹਿਸਾਬ ਦੇ ਨਾਲ, ਹੈਵੀ ਸਾਈਜ਼ ਦੇ ਹਿਸਾਬ ਦੇ ਨਾਲ ਤੁਸੀਂ ਉਹਨੂੰ ਇੱਧਰ ਨੂੰ ਸਾਢੇ ਚਾਰ, ਪੰਜ ਇੰਚ ਤੱਕ ਵਧਾ ਸਕਦੇ ਹੋ ਇਸ ਕਾਟ ਨੂੰ। ਪੰਜ ਇੰਚ, ਸਾਢੇ ਪੌਣੇ ਪੰਜ ਇੰਚ ਬਹੁਤ ਜ਼ਿਆਦਾ ਹੈਵੀ ਸਾਈਜ਼ਸ ਦੇ ਵਿੱਚ ਹੀ, ਜਿਸ ਤਰ੍ਹਾਂ ਸਤਾਈ ਅਠਾਈ ਹੋ ਗਿਆ, ਇਸ ਤਰ੍ਹਾਂ ਬਸਟ ਸਾਈਜ਼ ਹੁੰਦਾ, ਉਹਦੇ ਵਿੱਚ ਹੀ ਰੱਖਣੀ ਪੈਂਦੀ ਹੈ। ਵੈਸੇ ਚਾਰ ਸਾਢੇ ਚਾਰ ਤੱਕ ਜਿਹੜਾ ਨੋਰਮਲ ਪੱਚੀ ਪੱਚੀ ਛੱਬੀ ਤੱਕ ਦਾ ਇੰਨੇ ਤੱਕ ਆਰਾਮ ਨਾਲ ਫਿਟਿੰਗ ਆ ਜਾਂਦੀ ਹੈਗੀ ਹੈ ਵਧੀਆ, ਠੀਕ ਹੈ। ਤੇ ਇਹਨਾਂ ਦੇ ਵਿੱਚ ਜਿਹੜੀ ਫਰੰਟ ਦੀ ਕੱਟ ਪਾਣੀ ਹੈ, ਉਹਨੂੰ ਬਸ ਉਹੀ ਹਾਫ ਇੰਚ ਇਸ ਤਰ੍ਹਾਂ ਇਸ ਤਰ੍ਹਾਂ ਕਰ ਲੈਣਾ, ਹਾਫ ਇੰਚ ਛਾਂਟ ਦੇਣਾ ਮੋਰੇ ਮੋਰੇ ਤੇ। ਤੇ ਇੱਕ ਗੱਲ ਹੋਰ, ਜਿਸ ਤਰ੍ਹਾਂ ਮੈਂ ਇੱਥੋਂ ਡੇਢ ਇੰਚ ਦਾ ਉਹ ਕਰਿਆ ਸੀਗਾ, ਠੀਕ ਹੈ, ਜਿਸ ਤਰ੍ਹਾਂ ਹੈਵੀ ਸਾਈਜ਼ਸ ਹੁੰਦੇ ਜਾਣੇ ਆ, ਉਸ ਹਿਸਾਬ ਦੇ ਨਾਲ ਜਿਹੜਾ ਇਹ ਵੀ ਹੈਗਾ, ਇਹ ਏਰੀਆ ਵੀ ਹੈਗਾ, ਇਹ ਵੀ ਥੋੜਾ ਜਿਹਾ ਵੱਧਦਾ ਜਾਣਾ ਹੈ। ਦੋ ਢਾਈ ਇੰਚ ਨੀਚੇ ਤੱਕ ਇਹ ਏਰੀਆ ਜਿਹੜਾ ਹੈਗਾ ਹੈਵੀ ਸਾਈਜ਼ਸ ਦੇ ਹਿਸਾਬ ਦੇ ਨਾਲ ਵੱਧਦਾ ਜਾਣਾ, ਕਿਉਂਕਿ ਜਿਹੜੀ ਤੁਹਾਡੀ ਬ੍ਰੋਡਨੈਸ ਹੁੰਦੀ ਹੈਗੀ ਆ ਉੱਪਰੋਂ ਤੀਰੇ ਦੀ, ਹੈ ਨਾ, ਫਰੰਟ ਤੋਂ ਜਿਹੜੀ ਬ੍ਰੋਡਨੈਸ ਹੁੰਦੀ ਹੈਗੀ ਆ, ਉਹ ਵੀ ਉਨੀ ਚੀਜ਼ ਖੁੱਲਦੀ ਜਾਣੀ ਹੈਗੀ ਆ, ਉਨਾ ਹੈਵੀ ਹੁੰਦਾ ਜਾਣਾ ਹੈਗਾ ਸਾਈਜ਼ ਉੱਪਰ। ਤੇ ਫਿਰ ਉਹਦੇ ਉਹਦੇ ਨਾਲ ਨਾਲ ਜਿਹੜਾ ਇਹ ਹੈਗਾ ਛੋਟੇ ਸਾਈਜ਼ ਦੇ ਵਿੱਚ ਇੱਕ ਇੰਚ, ਡੇਢ ਇੰਚ, ਜਿਸ ਢਾਈ ਤਿੰਨ ਇੰਚ ਤੱਕ ਇਹਨੂੰ ਹੈਵੀ ਸਾਈਜ਼ਸ ਤੱਕ ਵਧਾਉਂਦੇ ਜਾਣਾ ਹੈਗਾ ਆ। ਫਰੈਂਡਸ, ਜਿਹੜੀਆਂ ਛੋਟੀਆਂ ਛੋਟੀਆਂ ਜਿਹੜੇ ਪੁਆਇੰਟਸ ਹੈਗੇ ਆ, ਤੁਸੀਂ ਅਗਰ ਤੁਸੀਂ ਤੁਹਾਡਾ ਦੋ ਇੱਕ ਦੋ ਪੁਆਇੰਟ ਦਾ ਫਰਕ ਵੀ ਪੈਂਦਾ ਹੈਗਾ ਅੱਗੇ ਪਿੱਛੇ, ਤਾਂ ਉਹਦੇ ਨਾਲ ਬਹੁਤਾ ਜ਼ਿਆਦਾ ਫਰਕ ਨਹੀਂ ਪੈਂਦਾ, ਕਿਉਂਕਿ ਸਟਿਚਿੰਗ ਦੇ ਵੇਲੇ ਕਿਸ ਆਪਣੀ ਆਪਣਾ ਹੱਥ ਟਿਕਿਆ ਹੁੰਦਾ ਹੈ। ਵੈਸੇ ਤਾਂ ਤੁਸੀਂ ਇਹੀ ਕੋਸ਼ਿਸ਼ ਕਰਿਆ ਕਰੋ ਕਿ ਸਿਲਾਈ ਵੇਲੇ ਹਾਫ ਇੰਚ ਕੱਪੜਾ ਹੀ ਸਿਲਾਈ ਦੇ ਵਿੱਚ ਦੇਣਾ ਆ, ਬਟ ਕਈ ਥੋੜਾ ਵੱਧ ਦੇ ਦਿੰਦੇ ਆ, ਕਈ ਥੋੜਾ ਘੱਟ ਦੇ ਦਿੰਦੇ ਆ, ਠੀਕ ਹੈ। ਕਿਉਂਕਿ ਮੇਰੇ ਕੋਲ ਸਟਿਚਿੰਗ ਦੇ ਲਈ ਜਿਹੜੀਆਂ ਲੱਗੀਆਂ ਹੋਈਆਂ ਸੀ, ਜਦੋਂ ਉਹਨਾਂ ਨੇ sleeves ਅਟੈਚ ਕਰਨੀਆਂ ਤਾਂ ਉਹਨਾਂ ਨੇ ਹਾਫ ਇੰਚ ਦੀ ਬਜਾਏ ਇੱਕ ਇੱਕ ਦੋ ਦੋ ਪੁਆਇੰਟ ਜ਼ਿਆਦਾ ਹੀ ਕੱਪੜਾ ਦਿੱਤਾ ਹੁੰਦਾ ਸੀ ਵਿੱਚ, ਮੈਂ ਉਹਨਾਂ ਦੇ ਹਿਸਾਬ ਨਾਲ ਕਟਿੰਗ ਕਰਨ ਲੱਗ ਜਾਂਦੀ ਸੀ, ਠੀਕ ਹੈ। ਇਸੇ ਤਰ੍ਹਾਂ ਆਪਣਾ ਆਪਣਾ ਸਿਲਾਈ ਦਾ ਥੋੜਾ ਜਿਹਾ ਹੋ ਜਾਂਦਾ ਹੈਗਾ ਆ। ਇਸ ਕਰਕੇ ਤੁਸੀਂ ਇਹ ਜੇ ਇੱਕ ਦੋ ਪੁਆਇੰਟ ਤੁਹਾਡੇ ਥੋੜੇ ਬਹੁਤੇ ਅੱਗੇ ਪਿੱਛੇ ਵੀ ਹੁੰਦੇ ਆ, ਤਾਂ ਉਹਨਾਂ ਦੇ ਨਾਲ ਇੰਨਾ ਜ਼ਿਆਦਾ ਫਰਕ ਨਹੀਂ ਪੈਂਦਾ, ਇੰਨੀ ਜ਼ਿਆਦਾ ਟੈਨਸ਼ਨ ਲੈਣ ਦੀ ਲੋੜ ਨਹੀਂ ਹੈ, ਠੀਕ ਹੈ। ਬਟ ਬਸ ਥੋੜਾ ਜਿਹਾ ਇਸ ਚੀਜ਼ ਨੂੰ ਡੀਪਲੀ ਸਮਝਣ ਦੀ ਲੋੜ ਹੁੰਦੀ ਹੈ, ਤਾਂ ਕਿ ਜਿਹੜੀ ਤੁਹਾਡੀ ਪਰਫੈਕਟ ਫਿਟਿੰਗ ਹੈ ਉਹ ਨਿਕਲ ਕੇ ਆਵੇ। ਇਹ ਹੋ ਗਈ ਆ ਮੋਢੇ ਦੀਆਂ ਕਾਟਾਂ, ਠੀਕ ਹੈ। ਲੈਂਥ ਜਿਹੜੀ ਹੈਗੀ ਹੈ ਬਾਂਹ ਦੀ, ਆਪਾਂ ਜੇ ਸਤਾਰਾਂ, ਸੋਲਾਂ ਜਿੰਨੀ ਵੀ ਆਪਾਂ ਰੈਡੀ ਕਰਨੀ ਹੁੰਦੀ ਹੈ, ਠੀਕ ਹੈ, ਉਹ ਤੋਂ ਆਪਾਂ ਦੋ ਇੰਚ ਐਕਸਟਰਾ ਲੈਣਾ ਆ, ਪਿੱਛੇ ਹਾਫ ਇੰਚ ਪਿੱਛੇ ਆ ਜਾਂਦਾ ਹੁੰਦਾ ਆ, ਤੇ ਦੋ ਡੇਢ ਇੰਚ ਫਰੰਟ ਤੋਂ ਫੋਲਡ ਹੋ ਜਾਂਦਾ ਹੁੰਦਾ ਹੈ, ਠੀਕ ਹੈ। ਹੁਣ ਮੈਂ ਸਤਾਰਾਂ ਇੰਚ ਤਿਆਰ ਕਰਨੀ ਹੈ, ਤਾਂ ਫਿਰ ਉੱਨੀ ਇੰਚ ਦੀ ਕਟਿੰਗ ਕਰਨੀ ਹੈ, ਉੱਨੀ ਇੰਚ ਦੀ ਇਸ ਤਰ੍ਹਾਂ।
ਮਾਰਕਿੰਗ ਕਰ ਦਿੱਤੀ। ਤੇ ਜਿਹੜਾ ਮੋਰੀ ਹੈਗੀ ਹੈ ਉਹ ਸਾਢੇ ਪੰਜ ਇੰਚ ਰੈਡੀ ਹੈ, ਠੀਕ ਹੈ। ਇਹਦੇ ਨਾਲੋਂ ਆਪਾਂ ਡੇਢ ਇੰਚ ਜਾਂ ਇੱਕ ਇੰਚ, ਤੁਸੀਂ ਜਿੰਨਾ ਵੀ ਮਾਰਜਨ ਵਿੱਚ ਰੱਖਣਾ ਚਾਹੁੰਦੇ ਹੋ ਓਨਾ ਕੁ ਮਾਰਜਨ ਜਿਹੜਾ ਹੈਗਾ ਆ ਉਹ ਰੱਖ ਕੇ ਮਾਰਕਿੰਗ ਕਰ ਦੇਣੀ ਹੈਗੀ ਹੈ। ਡੇਢ ਇੰਚ ਫੋਲਡ ਕਰਨਾ ਹੈ, ਇਹ ਡੇਢ ਇੰਚ ਦੀ ਮਾਰਕਿੰਗ ਹੋ ਗਈ ਮੋਹਰੇ ਤੇ। ਹੁਣ ਦੇਖੋ ਇਹਨੂੰ ਆਪਾਂ ਕੱਟ ਕਿਸ ਤਰ੍ਹਾਂ ਕਰਨਾ ਹੈਗਾ। ਹੁਣ ਇੱਥੇ ਆਪਾਂ ਸਾਢੇ ਪੰਜ ਇੰਚ ਦੀ ਜਿਹੜੀ ਮਾਰਕਿੰਗ ਹੈ ਇੱਥੇ ਕਰ ਲਈ, ਇਹ ਹੋ ਗਈ। ਇਹਨੂੰ ਆਪਾਂ ਕੱਟ ਦੇ ਨਿਸ਼ਾਨ ਨਾਲ ਮਿਲਾ ਲੈਣਾ ਆ। ਐਕਸਟਰਾ ਆਪਾਂ ਜ਼ਰੂਰ ਲੈਣਾ ਹੁੰਦਾ ਹੈਗਾ ਡੇਢ ਦੋ ਇੰਚ ਐਕਸਟਰਾ, ਠੀਕ ਹੈ। ਤੇ ਇਹਨੂੰ ਆਪਾਂ ਇੱਥੇ ਮਿਲਾ ਦੇਣਾ ਹੈ, ਜਿਹੜੀ ਵੀ ਕਾਟ ਦੇ ਹਿਸਾਬ ਨਾਲ ਆਪਾਂ ਕਾਟ ਪਾਈ ਹੈ ਉਹਦੇ ਨਾਲ ਇਹਨੂੰ ਮਿਲਾ ਦੇਣਾ ਹੈਗਾ। ਇਸ ਤੋਂ ਬਾਅਦ ਆਪਾਂ ਜਿਹੜਾ ਦੇਖੋ ਫੋਲਡ ਕੀਤਾ ਹੋਇਆ ਆ, ਆਹ ਇੱਥੇ ਇੱਥੇ ਤੱਕ ਆਪਾਂ ਫੋਲਡ ਕਰਨਾ, ਇਹਨੂੰ ਇਸ ਤਰ੍ਹਾਂ ਫੋਲਡ ਕਰਕੇ ਰੱਖ ਲਿਆ। ਇਹਦੇ ਨਾਲ ਕੀ ਹੋਵੇਗਾ, ਜਿਹੜਾ ਤੁਹਾਡਾ ਜਦੋਂ ਤੁਸੀਂ ਫੋਲਡ ਕਰਨਾ ਆ ਤਾਂ ਅੱਗੇ ਪਿੱਛੇ ਨਹੀਂ ਜਾਣਾ, ਆਰਾਮ ਦੇ ਨਾਲ ਜਿਹੜਾ ਤੁਹਾਡਾ ਹੈਗਾ ਆ ਫੋਲਡਿੰਗ ਹੋ ਜਾਣੀ ਹੈਗੀ ਹੈ ਬਾਂਹ ਦੀ, ਪ੍ਰੋਪਰ ਪੂਰਾ ਪੂਰਾ ਆਊਗਾ। ਤੇ ਪਿੱਛੇ ਤੁਸੀਂ ਜਿਸ ਵੀ ਸਾਈਜ਼ ਦੇ ਹਿਸਾਬ ਦੇ ਨਾਲ ਕਾਟ ਕਰ ਰਹੇ ਹੋ, ਜਿਸ ਵੀ ਹਿਸਾਬ ਦੇ ਨਾਲ ਤੁਸੀਂ ਮਾਰਕਿੰਗ ਕੀਤੀ ਹੈ ਉਹਦੇ ਹਿਸਾਬ ਨਾਲ ਤੁਸੀਂ ਮੋਢੇ ਦੀ ਕਾਟ ਪਾ ਦੇਣੀ ਹੈ। ਫਰੈਂਡਸ, ਮੈਨੂੰ ਉਮੀਦ ਹੈ ਕਿ ਮੈਂ ਜਿੰਨਾ ਵੀ ਤੁਹਾਨੂੰ ਦੱਸਿਆ ਤੁਹਾਨੂੰ ਜ਼ਰੂਰ ਸਮਝ ਵਿੱਚ ਆਇਆ ਹੋਵੇਗਾ ਤੇ ਤੁਹਾਡੇ ਕੰਮ ਵੀ ਜ਼ਰੂਰ ਆਵੇਗਾ। ਜੇ ਵੀਡੀਓ ਥੋੜੀ ਜਿਹੀ ਵੀ ਸਮਝ ਵਿੱਚ ਆਈ ਹੈ, ਵਧੀਆ ਲੱਗੀ ਹੈ ਤਾਂ ਪਲੀਜ਼ ਇੱਕ ਲਾਈਕ ਜ਼ਰੂਰ ਦਿਓ। ਓਕੇ ਫਰੈਂਡਸ, ਫਿਰ ਮਿਲਾਂਗੇ ਨੈਕਸਟ ਵੀਡੀਓ ਦੇ ਵਿੱਚ, ਤਦ ਤੱਕ ਦੇ ਲਈ ਬਾਏ ਬਾਏ।